ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਲੇਹ ਲੱਦਾਖ ਦੇ ਉੱਚੇ ਪਹਾੜਾਂ ਵਿੱਚ ਇੱਕ ਅਜਿਹਾ ਗੁਰਦੁਆਰਾ ਹੈ ਜਿੱਥੇ ਅੱਜ ਵੀ ਪੱਥਰ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਿੱਠ ਦਾ ਨਿਸ਼ਾਨ ਹੈ? ਕੀ ਤੁਸੀਂ ਸੁਣਿਆ ਹੈ ਉਹ ਚਮਤਕਾਰ ਜਿੱਥੇ ਇੱਕ ਵੱਡਾ ਪੱਥਰ ਮੱਖਣ ਵਾਂਗ ਨਰਮ ਹੋ ਗਿਆ? ਕਿਵੇਂ ਇੱਕ ਖੂੰਖਾਰ ਦਾਨਵ, ਜੋ ਸਾਲਾਂ ਤੋਂ ਲੋਕਾਂ ਨੂੰ ਤੰਗ ਕਰਦਾ ਸੀ, ਗੁਰੂ ਸਾਹਿਬ ਦੇ ਪਿਆਰ ਅੱਗੇ ਹਥਿਆਰ ਸੁੱਟ ਗਿਆ? ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਗੁਰਦੁਆਰਾ ਪੱਥਰ ਸਾਹਿਬ ਦੀ ਉਹ ਅਦਭੁਤ ਸਾਖੀ, ਜਿੱਥੇ ਹਿੰਸਾ ਦੀ ਹਾਰ ਹੋਈ ਅਤੇ ਪ੍ਰੇਮ ਦੀ ਜਿੱਤ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਕਹਾਣੀ ਦੇ ਹਰ ਮੋੜ 'ਤੇ ਹੈ ਵਾਹਿਗੁਰੂ ਦੀ ਕਿਰਪਾ ਅਤੇ ਇੱਕ ਵੱਡਾ ਸੰਦੇਸ਼। ਲੇਹ ਲੱਦਾਖ ਭਾਰਤ ਦੇ ਉੱਤਰੀ ਕੋਨੇ 'ਚ ਸਥਿਤ ਉੱਚੇ ਪਹਾੜਾਂ, ਬਰਫੀਲੇ ਰਸਤੇ ਅਤੇ ਨਦੀਆਂ ਨਾਲ ਘਿਰਿਆ ਇੱਕ ਸੁੰਦਰ ਖੇਤਰ ਹੈ। ਇਸੇ ਧਰਤੀ 'ਤੇ ਇੱਕ ਪਵਿੱਤਰ ਸਥਾਨ ਹੈ ਗੁਰਦੁਆਰਾ ਪੱਥਰ ਸਾਹਿਬ, ਜੋ ਸਿੱਖ ਧਰਮ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਸਥਾਨ ਨਾ ਸਿਰਫ ਸਿੱਖਾਂ ਲਈ ਪਵਿੱਤਰ ਹੈ, ਸਗੋਂ ਬੁੱਧ ਧਰਮ ਦੇ ਭਗਤ ਵੀ ਇਸ ਨੂੰ ਪੂਰੀ ਸ਼ਰਧਾ ਨਾਲ ਮੰਨਦੇ ਹਨ, ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਲੱਦਾਖ ਵਿੱਚ ਨਾਨਕ ਲਾਮਾ ਜਾਂ ਗੁਰੂ ਮਪਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਾਲ 1516 ਦੇ ਆਸ-ਪਾਸ ਗੁਰੂ ਨਾਨਕ ਦੇਵ ਜੀ ਆਪਣੀ ਤੀਜੀ ਉਦਾਸੀ 'ਤੇ ਤਿੱਬਤ ਅਤੇ ਲੱਦਾਖ ਦੇ ਇਲਾਕਿਆਂ ਵੱਲ ਗਏ। ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਦਾ ਸੇਵਕ ਅਤੇ ਸਾਥੀ ਭਾਈ ਮਰਦਾਨਾ ਜੀ ਵੀ ਸਨ। ਉਸ ਸਮੇਂ ਲੱਦਾਖ ਤਿੱਬਤ ਦੇ ਪ੍ਰਭਾਵ ਹੇਠ ਸੀ, ਜਿੱਥੇ ਬੁੱਧ ਮਠਾਂ ਅਤੇ ਤਿੱਬਤੀ ਸੱਭਿਆਚਾਰ ਦਾ ਵੱਡਾ ਪ੍ਰਭਾਵ ਸੀ। ਲੋਕ ਬੁੱਧ ਧਰਮ ਅਤੇ ਪੁਰਾਣੇ ਲੋਕ ਧਾਰਮਿਕ ਰਸਮਾਂ ਵਿੱਚ ਵਿਸ਼ਵਾਸ ਕਰਦੇ ਸਨ। ਗੁਰੂ ਨਾਨਕ ਦੇਵ ਜੀ ਇੱਥੇ ਲੋਕਾਂ ਨੂੰ ਇੱਕ ਵਾਹਿਗੁਰੂ, ਸੱਚ, ਨਿਮਰਤਾ ਅਤੇ ਭਾਈਚਾਰੇ ਦਾ ਸੰਦੇਸ਼ ਦੇਣ ਆਏ ਸਨ। ਸਥਾਨਕ ਲੋਕ ਕਹਿੰਦੇ ਹਨ, ਜਿੱਥੇ ਅੱਜ ਗੁਰਦੁਆਰਾ ਪੱਥਰ ਸਾਹਿਬ ਸਥਿਤ ਹੈ, ਉੱਥੇ ਇੱਕ ਵੱਡਾ ਅਤੇ ਹਿੰਸਕ ਦਾਨਵ ਰਹਿੰਦਾ ਸੀ, ਜੋ ਲੋਕਾਂ ਨੂੰ ਤੰਗ ਕਰਦਾ ਸੀ। ਉਹ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਮਾਰਦਾ, ਉਹਨਾਂ ਦੇ ਪਸ਼ੂ ਲੈ ਜਾਂਦਾ ਅਤੇ ਕਈ ਵਾਰ ਬੱਚਿਆਂ ਨੂੰ ਵੀ ਚੁੱਕ ਕੇ ਲੈ ਜਾਂਦਾ ਸੀ। ਲੋਕ ਇਸ ਦਾਨਵ ਤੋਂ ਬਹੁਤ ਡਰੇ ਹੋਏ ਸਨ। ਉਹ ਇਸ ਨੂੰ ਮਨਾਉਣ ਲਈ ਬਲੀ ਦੇ ਤੌਰ 'ਤੇ ਪਸ਼ੂਆਂ ਦੀ ਕੁਰਬਾਨੀ ਕਰਦੇ ਸਨ, ਤਾਂ ਜੋ ਉਹ ਉਹਨਾਂ ਨੂੰ ਨੁਕਸਾਨ ਨਾ ਪਹੁੰਚਾਵੇ। ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਪਹੁੰਚੇ ਤਾਂ ਉਹ ਇੱਕ ਪੱਥਰ ਦੇ ਨੇੜੇ ਬੈਠ ਕੇ ਭਾਈ ਮਰਦਾਨਾ ਜੀ ਨਾਲ ਕੀਰਤਨ ਕਰਨ ਲੱਗੇ। ਗੁਰੂ ਸਾਹਿਬ ਦਾ ਚਿਹਰਾ ਸ਼ਾਂਤੀ ਨਾਲ ਭਰਿਆ ਹੋਇਆ ਸੀ ਅਤੇ ਉਹਨਾਂ ਦੀਆਂ ਬਾਣੀਆਂ ਦੀ ਧੁਨ ਪੂਰੇ ਪਹਾੜੀ ਖੇਤਰ ਵਿੱਚ ਗੂੰਜ ਰਹੀ ਸੀ। ਬਾਣੀਆਂ ਦੀ ਧੁਨ ਸੁਣ ਕੇ ਨੇੜਲੇ ਪਿੰਡਾਂ ਦੇ ਲੋਕ ਆ ਕੇ ਗੁਰੂ ਸਾਹਿਬ ਨੂੰ ਮਿਲੇ ਅਤੇ ਉਹਨਾਂ ਨੂੰ ਆਪਣੀ ਪਰੇਸ਼ਾਨੀ ਦੱਸੀ ਕਿ ਇੱਕ ਦਾਨਵ ਉਹਨਾਂ ਨੂੰ ਤੰਗ ਕਰਦਾ ਹੈ। ਗੁਰੂ ਸਾਹਿਬ ਨੇ ਲੋਕਾਂ ਨੂੰ ਕਿਹਾ, ਜਿਸ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਹੈ, ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ।
ਜਦੋਂ ਦਾਨਵ ਨੂੰ ਪਤਾ ਲੱਗਿਆ ਕਿ ਕੋਈ ਪਰਦੇਸੀ ਆ ਕੇ ਲੋਕਾਂ ਨੂੰ ਉਸ ਦੇ ਵਿਰੁੱਧ ਹਿੰਮਤ ਦੇ ਰਿਹਾ ਹੈ, ਤਾਂ ਉਹ ਗੁੱਸੇ ਨਾਲ ਭਰ ਗਿਆ। ਉਸ ਨੇ ਸੋਚਿਆ ਕਿ ਗੁਰੂ ਨਾਨਕ ਨੂੰ ਮਾਰ ਕੇ ਲੋਕਾਂ ਨੂੰ ਦੁਬਾਰਾ ਆਪਣੇ ਕਾਬੂ ਵਿੱਚ ਕਰ ਲਏ। ਇੱਕ ਦਿਨ ਜਦੋਂ ਗੁਰੂ ਸਾਹਿਬ ਪੱਥਰ ਦੇ ਨੇੜੇ ਧਿਆਨ ਕਰ ਰਹੇ ਸਨ, ਦਾਨਵ ਨੇ ਉੱਚੇ ਪਹਾੜ ਤੋਂ ਇੱਕ ਵੱਡਾ ਪੱਥਰ ਧੱਕ ਦਿੱਤਾ ਤਾਂ ਜੋ ਉਹ ਗੁਰੂ ਸਾਹਿਬ ਉੱਤੇ ਡਿੱਗ ਕੇ ਉਹਨਾਂ ਨੂੰ ਕੁਚਲ ਦੇਵੇ। ਪਰ ਜਦੋਂ ਉਹ ਵੱਡਾ ਪੱਥਰ ਗੁਰੂ ਸਾਹਿਬ ਦੇ ਨੇੜੇ ਆ ਕੇ ਡਿੱਗਿਆ, ਤਾਂ ਵਾਹਿਗੁਰੂ ਦੀ ਕਿਰਪਾ ਨਾਲ ਉਹ ਪੱਥਰ ਮੱਖਣ ਵਾਂਗ ਨਰਮ ਹੋ ਗਿਆ ਅਤੇ ਗੁਰੂ ਸਾਹਿਬ ਦੇ ਸਰੀਰ ਨਾਲ ਲੱਗ ਕੇ ਥੰਮ ਗਿਆ। ਪੱਥਰ ਵਿੱਚ ਗੁਰੂ ਸਾਹਿਬ ਜੀ ਦੀ ਪਿੱਠ ਦਾ ਨਿਸ਼ਾਨ ਬਣ ਗਿਆ। ਦਾਨਵ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਉਸ ਦਾ ਹਮਲਾ ਨਾਕਾਮ ਹੋ ਗਿਆ ਹੈ। ਗੁੱਸੇ ਨਾਲ ਭਰ ਕੇ ਉਹ ਖੁਦ ਹੇਠਾਂ ਉਤਰਿਆ ਅਤੇ ਗੁਰੂ ਸਾਹਿਬ ਨੂੰ ਆਪਣੇ ਹੱਥ ਨਾਲ ਮਾਰਨ ਦੀ ਕੋਸ਼ਿਸ਼ ਕਰਨ ਲੱਗਾ। ਪਰ ਦਾਨਵ ਜਦੋਂ ਗੁਰੂ ਜੀ ਕੋਲ ਪਹੁੰਚਿਆ ਤਾਂ ਉਸਨੇ ਆਪਣਾ ਪੈਰ ਪੱਥਰ 'ਤੇ ਰੱਖਿਆ, ਤਾਂ ਪੱਥਰ ਉਸਦੇ ਪੈਰਾਂ ਹੇਠਾਂ ਵੀ ਨਰਮ ਹੋ ਗਿਆ ਅਤੇ ਉਸਦਾ ਪੈਰ ਉਸ ਵਿੱਚ ਧੱਸ ਗਿਆ। ਹੁਣ ਦਾਨਵ ਡਰ ਗਿਆ। ਉਸ ਨੂੰ ਸਮਝ ਆਈ ਕਿ ਇਹ ਕੋਈ ਆਮ ਮਨੁੱਖ ਨਹੀਂ ਹਨ, ਬਲਕਿ ਵੱਡੀ ਆਤਮਿਕ ਤਾਕਤ ਵਾਲੇ ਸੰਤ ਹਨ। ਗੁਰੂ ਸਾਹਿਬ ਨੇ ਦਾਨਵ ਨੂੰ ਪ੍ਰੇਮ ਭਰੇ ਬਚਨ ਕਹੇ, "ਜੋ ਮਨੁੱਖ ਹਿੰਸਾ ਛੱਡ ਕੇ ਸੱਚੇ ਨਾਮ ਨਾਲ ਜੁੜਦਾ ਹੈ, ਉਹੀ ਅਸਲੀ ਸ਼ਕਤੀਸ਼ਾਲੀ ਹੁੰਦਾ ਹੈ।" ਦਾਨਵ ਨੇ ਮਾਫ਼ੀ ਮੰਗੀ ਅਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਉਸ ਨੇ ਵਚਨ ਦਿੱਤਾ ਕਿ ਉਹ ਲੋਕਾਂ ਨੂੰ ਤੰਗ ਨਹੀਂ ਕਰੇਗਾ ਅਤੇ ਉਹਨਾਂ ਦੀ ਸੇਵਾ ਕਰੇਗਾ। ਇਸ ਘਟਨਾ ਤੋਂ ਬਾਅਦ ਪਿੰਡ ਦੇ ਲੋਕ ਗੁਰੂ ਸਾਹਿਬ ਜੀ ਨੂੰ ਨਾਨਕ ਲਾਮਾ ਕਹਿਣ ਲੱਗੇ। ਉਹਨਾਂ ਨੇ ਉਸ ਪੱਥਰ ਨੂੰ ਪਵਿੱਤਰ ਮੰਨ ਕੇ ਸੰਭਾਲ ਕੇ ਰੱਖਿਆ। ਬੁੱਧ ਭਗਤ ਵੀ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਅਤੇ ਉਪਦੇਸ਼ ਨਾਲ ਪ੍ਰਭਾਵਿਤ ਹੋਏ। ਅੱਜ ਵੀ ਗੁਰਦੁਆਰੇ ਦੇ ਅੰਦਰ ਉਹ ਪੱਥਰ ਸੰਭਾਲਿਆ ਗਿਆ ਹੈ, ਜਿਸ 'ਤੇ ਗੁਰੂ ਸਾਹਿਬ ਦੀ ਪਿੱਠ ਦਾ ਨਿਸ਼ਾਨ ਅਤੇ ਦਾਨਵ ਦੇ ਪੈਰ ਦਾ ਨਿਸ਼ਾਨ ਸਾਫ਼ ਦਿਸਦਾ ਹੈ। ਇਹ ਸਥਾਨ ਸਿੱਖਾਂ, ਬੁੱਧਾਂ ਅਤੇ ਹਿੰਦੂਆਂ ਸਭ ਲਈ ਇੱਕ ਅਦਭੁਤ ਧਾਰਮਿਕ ਤੇ ਅਧਿਆਤਮਿਕ ਕੇਂਦਰ ਹੈ। gurdwara pathar sahib ਦਾ ਨਿਰਮਾਣ ਭਾਰਤੀ ਫੌਜ ਦੇ ITBP ਅਤੇ ਇੰਡੀਅਨ ਆਰਮੀ ਦੀ ਸਹਾਇਤਾ ਨਾਲ ਕੀਤਾ ਗਿਆ। ਸਾਲ 1965 ਵਿੱਚ ਜਦੋਂ ਫੌਜੀ ਦਲ ਇੱਥੇ ਸੜਕ ਬਣਾ ਰਹੇ ਸਨ, ਉਹਨਾਂ ਨੂੰ ਇਹ ਪੱਥਰ ਮਿਲਿਆ। ਸਥਾਨਕ ਬੁੱਧ ਮਠਾਂ ਨੇ ਦੱਸਿਆ ਕਿ ਇਹ ਨਾਨਕ ਨਾਮਾ ਨਾਲ ਜੁੜਿਆ ਹੈ। ਫਿਰ ਸਿੱਖ ਫੌਜੀਆਂ ਦੀ ਅਗਵਾਈ ਵਿੱਚ ਇੱਥੇ ਇੱਕ ਸੁੰਦਰ ਗੁਰਦੁਆਰਾ ਬਣਾਇਆ ਗਿਆ। ਅੱਜ gurdwara pathar sahib ਲੇਹ ਸ਼ਹਿਰ ਤੋਂ ਲਗਭਗ 25 ਕਿਲੋਮੀਟਰ ਦੂਰ ਕਾਰਗਿਲ ਰੋਡ 'ਤੇ ਸਥਿਤ ਹੈ। ਇੱਥੇ ਹਰ ਰੋਜ਼ ਭਾਰਤੀ ਫੌਜ ਦੇ ਜਵਾਨ ਸੇਵਾ ਕਰਦੇ ਹਨ, ਲੰਗਰ ਚਲਾਉਂਦੇ ਹਨ, ਸਾਫ਼ ਸਫਾਈ ਕਰਦੇ ਹਨ ਅਤੇ ਯਾਤਰੀਆਂ ਦੀ ਸੇਵਾ ਕਰਦੇ ਹਨ। ਗੁਰਦੁਆਰੇ ਦੇ ਆਲੇ ਦੁਆਲੇ ਦੀ ਹਵਾ, ਸ਼ਾਂਤੀ ਅਤੇ ਦ੍ਰਿਸ਼ਾਂ ਨਾਲ ਮਨ ਪ੍ਰਸੰਨ ਹੋ ਜਾਂਦਾ ਹੈ। gurdwara pathar sahib ਸਿਰਫ ਇੱਕ ਧਾਰਮਿਕ ਸਥਾਨ ਨਹੀਂ, ਸਗੋਂ ਪ੍ਰੇਮ, ਭਾਈਚਾਰੇ ਅਤੇ ਮਨੁੱਖਤਾ ਦਾ ਪ੍ਰਤੀਕ ਹੈ। ਲੇਹ ਲੱਦਾਖ ਦੇ ਇਸ ਉੱਚੇ ਪਹਾੜੀ ਖੇਤਰ ਵਿੱਚ ਵਸਦਾ ਇਹ ਗੁਰਦੁਆਰਾ ਸਾਡੇ ਗੁਰੂ ਸਾਹਿਬ ਦੇ ਉਪਦੇਸ਼ਾਂ ਦਾ ਜੀਵੰਤ ਸਬੂਤ ਹੈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਜੇ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵਾਹਿਗੁਰੂ ਲਿਖ ਕੇ ਆਪਣਾ ਪਿਆਰ ਜ਼ਰੂਰ ਦਿਖਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ Bell icon ਜ਼ਰੂਰ ਔਨ ਕਰੋ, ਤਾਂ ਜੋ ਮੇਰੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।